ਬੀਤੇ ਦਿਨ ਵਿਧਾਨ ਸਭਾ ਚੋਣਾਂ ਹੋਈਆਂ ਨੇ ਦਿੱਲੀ। ਦਿੱਲੀ ਦੀਆਂ ਚੋਣਾਂ ਤੋਂ ਬਾਅਦ ਕਰਾਰੀ ਹਾਰ ਮਿਲਦੀ ਹੈ ਆਮ ਆਦਮੀ ਪਾਰਟੀ ਨੂੰ, ਤਾਂ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸੁਪਰੀਮੋ arvind kejriwal ਦੇ ਵੱਲੋਂ ਜਿਹੜੇ ਪੰਜਾਬ ਦੇ ਵਿਧਾਇਕ ਸੀ ਜਾਂ ਐਮਪੀ ਸੀਗੇ, ਕੈਬਨਿਟ ਮੰਤਰੀ ਸੀ, ਉਹਨਾਂ ਸਾਰਿਆਂ ਦੀ ਜਿਹੜੀ ਮੀਟਿੰਗ ਆ ਉਹ ਦਿੱਲੀ ਦੇ ਵਿੱਚ ਬੁਲਾਈ ਗਈ ਸੀ। ਹੁਣ ਇਸ ਮੀਟਿੰਗ ਤੇ ਜਿਹੜੇ ਵੱਡੇ ਸਵਾਲ ਖੜੇ ਹੋਏ ਨੇ, ਸਵਾਲ ਖੜੇ ਕੀਤੇ ਨੇ ਕੇਂਦਰੀ ਰਾਜ ਮੰਤਰੀ ravneet singh bittu। ਉਹਨਾਂ ਨੇ ਕਿਹਾ ਹੈ ਕਿ ਇਹ ਜਿਹੜੀ ਪੰਜਾਬ ਦੇ ਵਿਧਾਇਕਾਂ ਦੀ ਮੀਟਿੰਗ ਹੋਈ ਆ, ਇਹ ਇਹ ਸਿਰਫ ਕੋਈ ਗੱਲਾਂ ਬਾਤਾਂ ਦੇ ਲਈ ਨਹੀਂ ਹੋਈ। ਇਹ ਇਹ ਜਿਹੜਾ ਪੰਜਾਬ ਤੋਂ ਪੈਸਾ ਆਇਆ ਸੀ, ਚੋਣਾਂ ਦੇ ਵਿੱਚ ਜਿਹੜਾ ਪੈਸਾ ਇਸਤੇਮਾਲ ਹੋਣਾ ਸੀ, ਉਸ ਨੂੰ ਹੁਣ ਵਾਪਸ ਪੰਜਾਬ ਲਿਜਾਣ ਦੇ ਲਈ ਜਿਹੜੀ ਮੀਟਿੰਗ ਆ ਹੋ ਰਹੀ ਸੀ। ਜਿਹੜੇ ਵਿਧਾਇਕ ਆਏ ਸੀ ਉਹ ਵਾਪਸ ਜਿਹੜਾ ਪੈਸਾ ਏ ਉਹ ਲੈ ਕੇ ਜਾ ਰਹੇ ਨੇ, ਤਾਂ ਜੋ ਜਿਹੜੇ ਪ੍ਰੋਜੈਕਟ ਚੱਲ ਰਹੇ ਨੇ ਉੱਥੇ ਇੰਜੀਨੀਅਰਾਂ ਨੂੰ ਜਿਹੜੀਆਂ ਤਨਖਾਹਾਂ ਦਿੱਤੀਆਂ ਜਾਣ, ਜਿਹਨੇ ਸਰਕਾਰੀ ਮੁਲਾਜ਼ਮ ਨੇ ਉਹਨਾਂ ਨੂੰ ਤਨਖਾਹਾਂ ਦਿੱਤੀਆਂ ਜਾਣ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਜਿਹੜਾ ਵਰਕਰਾਂ ਨੂੰ ਤਨਖਾਹਾਂ ਮਿਲ ਨਹੀਂ ਮਿਲ ਰਹੀਆਂ। ਇਹ ਜਿਹੜੇ ਇਲਜ਼ਾਮ ਨੇ ਇਹ ravneet singh bittu ਜਿਹੜੇ ਕੇਂਦਰੀ ਰਾਜ ਮੰਤਰੀ ਨੇ ਉਹਨਾਂ ਦੇ ਵੱਲੋਂ ਲਗਾਏ ਗਏ ਨੇ। ਉਹਨਾਂ ਨੇ ਕਿਹਾ ਕਿ ਜਿਹੜਾ ਵੀ ਪੈਸਾ ਸੈਂਟਰ ਦੇ ਵੱਲੋਂ ਆਉਂਦਾ ਏ ਉਹ ਇਹ ਪੈਸੇ ਦੀ ਦੁਰਵਰਤੋਂ ਕਰਦੇ ਨੇ। ਜਿੰਨੀਆਂ ਵੀ ਤਨਖਾਹਾਂ ਜਿਹੜੀਆਂ ਨੇ ਉਹ ਸਰਕਾਰੀ ਮੁਲਾਜ਼ਮਾਂ ਦੀਆਂ ਹੁੰਦੀਆਂ ਨੇ, ਉਹਨਾਂ ਦੀ ਦੁਰਵਰਤੋਂ ਕਰਦੇ ਨੇ, ਉਹਨਾਂ ਨੂੰ ਜਿਹੜਾ ਲੇਟ ਤਨਖਾਹਾਂ ਮਿਲਦੀਆਂ ਨੇ। ਇਹ ਜਿਹੜਾ ਪੈਸਾ ਸੀਗਾ ਉਹ ਦਿੱਲੀ ਦੇ ਵਿੱਚ ਚੋਣਾਂ ਜਿੱਤਣ ਦੇ ਲਈ ਜਿਹੜਾ ਉਹ ਦਿੱਲੀ ਲਿਜਾਇਆ ਗਿਆ ਸੀ, ਕਪੂਰਥਲਾ ਹਾਊਸ ਜਿਹੜਾ ਰੱਖਿਆ ਗਿਆ ਸੀ। ਉਸ ਤੋਂ ਬਾਅਦ ਜਦੋਂ ਇਹਨਾਂ ਦਾ ਦਾਅ ਨਹੀਂ ਚੱਲਿਆ ਤਾਂ ਹੁਣ ਉਹ ਪੈਸਾ ਜਿਹੜਾ ਏ ਉਹ ਵਾਪਸ ਪੰਜਾਬ ਆ ਰਿਹਾ। ਇਸ ਕਰਕੇ ਜਿਹੜਾ ਸਾਰੇ ਵਿਧਾਇਕਾਂ ਦੀ ਜਿਹੜੀ ਮੀਟਿੰਗ ਆ ਉਹ ਬੁਲਾਈ ਗਈ ਸੀ, ਸਾਰੇ ਐਮਪੀਜ਼ ਦੀ ਮੀਟਿੰਗ ਜਿਹੜੀ ਉਹ ਬੁਲਾਈ ਗਈ ਸੀ। ਵੱਡੇ ਇਲਜ਼ਾਮ ਨੇ ਉਹ ਕੇਂਦਰੀ ਮੰਤਰੀ ravneet singh bittu ਦੇ ਵੱਲੋਂ ਲਗਾ ਦਿੱਤੇ ਗਏ ਨੇ। ਉਹਨਾਂ ਨੇ ਕਿਹਾ ਹੈ ਕਿ ਇਹ ਜਿਹੜਾ ਆਮ ਆਦਮੀ ਪਾਰਟੀ ਆ, ਇਹ ਪੈਸੇ ਦੇ ਜ਼ੋਰ ਤੇ ਜਿਹੜੀ ਦਿੱਲੀ ਦੀ ਚੋਣ ਜਿੱਤਣ ਨੂੰ ਫਿਰਦਾ ਸੀ, ਪਰ ਅਜਿਹਾ ਨਹੀਂ ਹੋਣ ਦਿੱਤਾ ਗਿਆ, ਜਿਸ ਕਰਕੇ ਜਿਹੜੇ ਪਚਵੰਜਾ ਤੋਂ ਪਾਰ ਦੀਆਂ ਸੀਟਾਂ ਕਹਿੰਦੇ ਸੀ ਉਹ ਸਿਰਫ ਬਾਈ ਸੀਟਾਂ ਤੇ ਹੀ ਰਹਿ ਗਏ ਨੇ। ਤਾਂ ਹੁਣ ਜਿਹੜਾ ਪੈਸਾ ਇਹਨਾਂ ਕੋਲ ਬਾਕੀ ਬਚਿਆ ਉਸ ਨੂੰ ਟਿਕਾਣੇ ਲਗਾਉਣ ਦੇ ਲਈ ਜਿਹੜੀਆਂ ਇਦਾਂ ਦੀਆਂ ਮੀਟਿੰਗਾਂ ਦਾ ਡਰਾਮਾ ਕੀਤਾ ਜਾ ਰਿਹਾ। ਵੱਡਾ ਬਿਆਨ ravneet singh bittu ਕੇਂਦਰੀ ਰਾਜ ਮੰਤਰੀ ਦੇ ਵੱਲੋਂ ਦਿੱਤਾ ਗਿਆ ਹੈ।
विधायकों की एक बैठक दिल्ली में बुलाई गई थी aam aadmi party की, उसको आप किस तरीके से देख रहे हैं?
किसकी बैठक?
aam aadmi party के विधायकों की।
ਅੱਛਾ, ਆਮ, ਹਾਂ, ਉਹ ਉਹ ਤਾਂ ਬਈ ਵੱਡੀ ਵੱਡੀ ਗੱਲ ਬਣੀ ਹੋਈ ਆ। ਦੇਖੋ, ਪਹਿਲੀ ਗੱਲ ਤਾਂ ਇਹ ਕੇਜਰੀਵਾਲ, ਇਹ ਵੀਡੀਓ ਚੱਲ ਰਹੀਆਂ ਏ ਬਈ ਬਈ ਪੰਜਾਬ ਦੇ ਵਿੱਚ, ਪੰਜਾਬ 'ਚ ਗੱਲ ਹੋਏਗੀ, ਪੰਜਾਬ ਦਿੱਲੀ ਆ ਜਿਹੜਾ ਉੱਥੇ ਜਾਏਗਾ। ਤੇ ਕੱਲ ਜਦੋਂ ਪਤਾ ਲੱਗਿਆ ਵੀ ਦਿੱਲੀ ਤਾਂ ਸਾਫ਼ ਹੋ ਗਿਆ, ਇਹਨਾਂ ਦੇ ਸਿਰ ਤੇ ਪੰਜਾਬ 'ਚ ਖੜੇ ਸੀ ਤੇ ਸਾਰੇ ਐਮਐਲਏ ਦਗੜ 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 ਕਰਦੇ ਗੱਡੀਆਂ ਇੱਥੇ ਬੁਲਾ ਲਈਆਂ ਕਪੂਰਥਲਾ ਹਾਊਸ 'ਚ। ਕਪੂਰਥਲਾ ਹਾਊਸ 'ਚ ਬੁਲਾਈਆਂ, ਇੱਕ ਤਾਂ ਬਹੁਤ ਵੱਡਾ ਨਫਰੀ ਸਮਾਨ ਪਿਆ ਸੀ ਜਿਹੜਾ ਉੱਥੇ, ਜਿਹੜਾ ਸਾਰੇ ਐਮਐਲਏ ਇਸੇ ਤਰੀਕੇ ਨਾਲ ਗੱਡੀਆਂ 'ਚ ਸਮਾਨ ਭਰ ਕੇ ਲੈ ਕੇ ਆਏ ਸੀ, ਕਿਉਂਕਿ ਅਸੀਂ ਉਹ ਸਮਾਨ ਇਲੈਕਸ਼ਨ ਕਮਿਸ਼ਨ ਨੂੰ ਰਿਪੋਰਟ ਕਰਕੇ ਉਹ ਸਾਰਾ ਪੈਸਾ ਜਿਹੜਾ ਸੀ ਉਹ ਉਰੇ ਡੰਪ ਹੋਇਆ ਪਿਆ ਸੀ, ਉਹ ਵੰਡਿਆ ਨਹੀਂ ਗਿਆ ਜਦੋਂ ਇਲੈਕਸ਼ਨ ਕਮਿਸ਼ਨ ਨੇ ਉੱਥੇ ਰੇਡ ਕੀਤੀ। ਤੇ ਕੱਲ ਪਹਿਲੀ ਗੱਲ ਤਾਂ ਕਪੂਰਥਲਾ ਹਾਊਸ 'ਚ ਕਿਉਂ ਰੱਖੀ ਗਈ ਮੀਟਿੰਗ? ਉਹ ਸਾਰੀਆਂ ਗੱਡੀਆਂ 'ਚ ਦੁਬਾਰਾ ਪੈਸਾ ਹੈ ਜਿਹੜਾ ਉਹ ਟਿਕਾਣੇ ਲੱਗਿਆ ਏ, ਜਿਹੜਾ ਕੁਝ ਬਚਦਾ ਹਿਸਾਬ ਸੀ ਉਹ ਹਿਸਾਬ ਕੀਤਾ ਗਿਆ। ਜਿਨ੍ਹਾਂ ਨੇ ਹਿਸਾਬ ਪੂਰਾ ਦਿੱਤਾ ਉਹਨਾਂ ਨੂੰ ਸ਼ਾਬਾਸ਼ ਦਿੱਤੀ ਗਈ, ਜਿਨ੍ਹਾਂ ਨੇ ਨਹੀਂ ਦਿੱਤੀ ਆਪਣੀ ਕਰਪਸ਼ਨ ਦਾ ਪੈਸਾ ਉਹਨਾਂ ਨਾਲ ਅਲੱਗ ਬੁਲਾ ਕੇ ਗੱਲ ਕੀਤੀ ਗਈ। ਤੇ ਉਦੋਂ ਬਾਅਦ ਸਭ ਤੋਂ ਵੱਡੀ ਗੱਲ ਇਹ ਹੋਈ ਵੀ ਜਿੰਨੇ ਵੀ ਕੱਲ ਐਮਐਲਏ, ਜਿੰਨੇ ਵੀ ਮੰਤਰੀ, ਹਰੇਕ ਬੰਦੇ ਨੇ ਜਿਹੜੇ ਕਿਉਂਕਿ ਸਾਡੇ ਨਾਲ ਦੇ ਹੀ ਨੇ, ਲੁਧਿਆਣੇ ਦੇ ਸਾਰੇ ਹੀ ਆਲੇ ਦੁਆਲੇ ਵੀ ਪਹਿਲਾਂ ਸਾਥੀ ਨੇ ਸਾਰੇ, ਤੇ ਬਹੁਤ ਭਾਰੀ ਰਿਜ਼ੈਂਟਮੈਂਟ ਜਿਹੜੀ ਇਹ ਕੱਲ ਸਭ ਨੇ ਸ਼ੋਅ ਕੀਤੀ। ਤੇ ਉਹਨਾਂ ਨੇ ਇੰਨਾ ਗੱਲ ਕਹਿ ਕੇ ਭੇਜੇ ਆ ਵੀ ਥੋੜਾ ਚਿਰ ਹਜੇ ਸੱਟ ਪਹਿਲਾਂ ਬਹੁਤ ਵੱਡੀ ਵੱਜੀ ਆ, ਥੋੜਾ ਸਾਨੂੰ ਟਾਈਮ ਦਿਓ। ਜੋ ਮੈਨੂੰ ਪਤਾ ਲੱਗਿਆ ਮੁੱਖ ਮੰਤਰੀ ਜਿਹੜੇ ਪੰਜਾਬ ਦੇ ਆ, ਉਦੋਂ ਬਾਅਦ ਕਾਫੀ ਤੇਜ਼ ਬੁਖਾਰ ਆ ਜਿਹੜਾ ਉਹਨਾਂ ਨੂੰ ਹੋਇਆ ਏ। ਉਹ ਬੁਖਾਰ ਕਿਹੜਾ ਏ ਇਹ ਨਹੀਂ ਪਤਾ ਲੱਗ ਰਿਹਾ ਹਜੇ, ਪਰ ਜਿਸ ਤਰੀਕੇ ਨਾਲ ਕੱਲ ਜਿਹੜਾ ਮੁੱਖ ਮੰਤਰੀ ਨੇ ਕਦੇ ਕਿਸੇ ਮੰਤਰੀ ਨੂੰ ਨੇੜੇ ਨਹੀਂ ਲੱਗਣ ਦਿੱਤਾ, ਨਾ ਗੱਡੀ 'ਚ ਨਾ ਕਿਤੇ ਹੋਰ, ਕੱਲ ਉਹ ਛਾਤੀਆਂ ਚੌੜੀਆਂ ਕਰਕੇ ਭਗਵੰਤ ਮਾਨ ਦੇ ਨਾਲ ਇੱਧਰ ਪ੍ਰਧਾਨ ਖੜਾ ਸੀ, ਉੱਤੇ ਚੜ੍ਹਿਆ, ਇੱਧਰਲੇ ਪਾਸੇ ਮੰਤਰੀ ਖੜੇ ਸੀ, ਪਿੱਛੇ ਐਮਐਲਏ ਖੜੇ ਸੀ, ਤੇ ਪਤਾ ਲੱਗਦਾ ਸੀ ਵੀ ਜ਼ਬਾਨ ਆ ਜਿਹੜੀ ਉਹ ਸਾਥ ਨਹੀਂ ਦੇ ਰਹੀ। ਜੋ ਸਕ੍ਰਿਪਟਡ ਗੱਲਾਂ ਕਹਿ ਕੇ ਆ ਜਿਹੜੀਆਂ ਉਹ ਕਹੀਆਂ ਜਾ ਰਹੀਆਂ, ਬੋਲੀਆਂ ਜਾ ਰਹੀਆਂ। ਤੇ ਆਉਣ ਵਾਲੇ ਇੱਕ ਦੋ ਮੀਟਿੰਗਾਂ ਤੋਂ ਬਾਅਦ ਜਿਹੜਾ ਏ ਉਹ ਪਹਾੜਾ ਭਗਵੰਤ ਮਾਨ ਦਾ ਪੜਿਆ ਜਾਏਗਾ, ਕਿਉਂਕਿ ਕੁਝ ਕੀਤਾ ਹੀ ਨਹੀਂ। ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਮੈਂ ਹੈਰਾਨ ਆ, ਕੱਲ ਸਵਾਤੀ ਮਾਲੀਵਾਲ ਜਿਹੜੇ ਇਹਨਾਂ ਦੇ ਐਮਪੀ ਨੇ, ਜੋ ਉਹਨਾਂ ਨੇ ਦੱਸਿਆ ਵੀ ਕਿਸ ਤਰੀਕੇ ਨਾਲ ਮਾਈਨਿੰਗ ਚੱਲ ਰਹੀ ਆ, ਕਿਸ ਅੰਨੇ ਵਾਹ ਤਰੀਕੇ ਨਾਲ, ਚਾਹੇ ਉਹ ਛਤਵੀੜ ਦੇ ਮਗਰ ਦਿਖਾਇਆ ਕੰਮ ਚੱਲਦਾ, ਚਾਹੇ ਨਵਾਂ ਸ਼ਹਿਰ 'ਚ ਦਿਖਾਇਆ, ਚਾਹੇ ਪਟਿਆਲੇ 'ਚ ਦਿਖਾਇਆ, ਚਾਹੇ ਪਠਾਨਕੋਟ ਤੇ ਗੁਰਦਾਸਪੁਰ 'ਚ, ਉੱਥੇ ਤਾਂ ਕਮਾਲ ਹੀ ਹੋਈ ਪਈ ਹੈ ਜੋ ਮਾਈਨਿੰਗ ਚੱਲ ਰਹੀ ਹੈ। ਇਸ ਕਰਕੇ ਅੱਜ ਇੱਕ ਰਿਪੋਰਟ ਆ ਰਹੀ ਸੀ, ਮੈਂ ਵੀ ਜਾ ਕੇ ਉਹ ਰੋਡ ਤੋਂ ਲੰਘਦਾ ਦੇਖੂੰਗਾ, ਇਸ ਤਰੀਕੇ ਨਾਲ ਇਲੀਗਲ ਜਿਹੜੀ ਫੋਰੈਸਟ ਲੈਂਡ ਆ, ਜਿੱਥੇ ਜਿੱਥੇ ਵੀ ਨਹਿਰ ਜਾ ਰਹੀ ਆ, ਉੱਥੇ ਨਹਿਰ ਦੇ ਇਲੀਗਲ ਠੇਕੇ ਆ ਜਿਹੜੇ, ਕਿਉਂਕਿ ਸ਼ਰਾਬ ਤੇ ਸ਼ਵਾਬ ਦਾ ਕੰਬੀਨੇਸ਼ਨ ਆ, ਤੇ ਉਹ ਇਸ ਤਰੀਕੇ ਨਾਲ ਉੱਥੇ ਹਟਸ ਬਣੀਆਂ ਏ, ਇਸ ਤਰੀਕੇ ਨਾਲ ਉੱਥੇ ਅਹਾਤੇ ਬਣੇ ਆ ਡੀਲਕਸ ਫਾਈਵ ਸਟਾਰ ਤਰ੍ਹਾਂ ਦੇ, ਤਕਰੀਬਨ ਉਹਨਾਂ ਦੀ ਗਿਣਤੀ ਸਮਝਦਾ ਮੈਂ ਸੈਂਕੜਿਆਂ ਚ, ਅਲੱਗ-ਅਲੱਗ ਨਹਿਰ ਦੇ ਕੰਢਿਆਂ ਤੇ ਜਾਂਦੇ ਜਾਂਦੇ ਵੀਹ ਵੀਹ ਤੀਹ ਤੀਹ ਕਿਲੋਮੀਟਰ ਤੋਂ ਬਾਅਦ ਇੱਕ ਠੇਕਾ ਹੈ ਜਿਹੜਾ ਉਹ ਆ ਜਾਂਦਾ ਹੈ। ਉਹ ਫੋਰੈਸਟ ਲੈਂਡ ਤੇ ਬਣੇ ਆ, ਇਲੀਗਲ ਕੰਮ ਉੱਥੇ ਸਾਰੇ ਠੇਕੇ ਚੱਲ ਰਹੇ ਆ। ਤੇ ਹਰ ਚੀਜ਼ ਮੈਂ ਸਮਝਦਾ ਲੁੱਟਣ ਤੇ ਜਿਹੜੀ ਆਮ ਆਦਮੀ ਪਾਰਟੀ ਆ ਗਈ ਆ। ਉਦੋਂ ਬਾਅਦ ਇੱਕ ਗੱਲ ਮੈਂ ਤੁਹਾਨੂੰ ਇਹ ਸਪਸ਼ਟ ਕਹਿ ਦਿੰਨਾ, ਦੱਸ ਦਿੰਨਾ ਬਈ ਜੋ ਛਿਆਨਵੇਂ ਐਮ ਐਲ ਏ ਨੇ ਉਹਦੇ ਵਿੱਚੋਂ ਕੱਲ੍ਹ ਵੀ ਕੁਛ ਨਹੀਂ ਆਏ, ਕੁਛ M L A on air ਸੀ, ਉਹਨਾਂ ਨੇ ਚੈਨਲਸ ਤੇ ਕਿਹਾ ਓਪਨਲੀ, ਸਾਰੇ ਚੈਨਲਸ ਡਿਬੇਟਸ ਸੀਗੇ ਉਹ, ਵੀ ਪੰਜਾਬ ਦੇ ਵਿੱਚ ਬਿਲਕੁਲ ਲੀਡਰਸ਼ਿਪ ਆ ਜਿਹੜੀ ਉਹ ਨਾਕਾਮ ਹੋ ਚੁੱਕੀ ਹੈ, ਆਪ ਆਦਮੀ ਦੇ ਐਮ ਐਲ ਏ ਬੋਲ ਰਹੇ ਸੀ। ਤੇ ਇਸ ਕਰਕੇ ਤਿੰਨ ਸਾਲ ਤਾਂ ਵੈਸੇ ਹੀ ਨਿਕਲ ਗਏ ਤੇ ਅਗਲੇ ਦੋ ਸਾਲ ਵੀ ਨੇ ਜਿਹੜੇ ਉਹ ਬਹੁਤ ਮੈਨੂੰ ਲੱਗਦਾ ਵੀ ਪੰਜਾਬ ਦੀ ਸਿਆਸਤ ਲਈ ਤੇ ਪੰਜਾਬ ਦੇ ਲਈ ਚੰਗੇ ਨਹੀਂਗੇ। ਹਜੇ ਬਜਟ ਜਿਹੜਾ ਉਹ ਆਉਣਾ ਹੈ, ਕੈਬਨਿਟ ਮੀਟਿੰਗ ਹੀ ਬਾਰ-ਬਾਰ ਡਿਲੇ ਹੋ ਰਹੀ ਆ, ਉਹ ਹੀ ਨਹੀਂ ਕੀਤੀ ਜਾ ਰਹੀ। ਜੇ ਕੈਬਨਿਟ ਮੀਟਿੰਗ ਹੋਏਗੀ ਤਾਂ ਉਹਦੇ ਵਿੱਚ ਸੈਸ਼ਨ ਜਿਹੜਾ ਆਉਣਾ ਹੈ ਉਹਦੇ ਬਾਰੇ ਵਿਚਾਰਾਂ ਹੋਣਗੀਆਂ, ਫੈਸਲੇ ਹੋਣਗੇ ਵੀ ਕੀ ਕੀ ਲੈ ਕੇ ਆਉਣਾ, ਕਿਉਂਕਿ ਬਜਟ ਸੈਸ਼ਨ ਆ ਹਜੇ ਉਹੀ ਨਹੀਂ ਹੋ ਰਿਹਾ। ਤੇ ਇਸ ਕਰਕੇ ਬੜੀ ਘਬਰਾਹਟ ਵਾਲੀ ਪੋਜੀਸ਼ਨ ਆ, ਕਿਉਂਕਿ ਮਹਿਕਮਿਆਂ ਦੇ ਮੰਤਰੀ ਨੇ ਜਿਹੜੇ ਉਹ ਸੀਐਮ ਦੇ ਇਸ ਵੇਲੇ ਉੱਤੇ ਚੜ੍ਹੇ ਨੇ, ਉਹ ਹਰ ਮਹਿਕਮੇ 'ਚੋਂ ਆਪਣਾ ਪੈਸਾ ਹੈ ਜਿਹੜਾ ਉਹ ਮੰਗ ਰਹੇ ਆ। ਪਰ ਆਉਣ ਵਾਲੇ ਮਹੀਨੇ ਦੀ ਮੈਂ ਇਹ ਪੁਖਤਾ ਗੱਲ ਕਰ ਰਿਹਾ ਵੀ ਅਗਲਾ ਹੋਰ ਕਰਜ਼ਾ ਲੈਣ ਤੋਂ ਬਗੈਰ ਅਗਲੀਆਂ ਤਨਖਾਹਾਂ ਦੇਣ ਲਈ ਪੰਜਾਬ ਸਰਕਾਰ ਕੋਲ ਕੋਈ ਪੈਸਾ ਨਹੀਂ ਗਾ।
सर, पंजाब सरकार की पैसे की आप बात कर रहे हैं, आर डी एफ का पैसा जो है केंद्र सरकार पर रुका हुआ है, उसको रिलीज क्यों नहीं किया जा रहा है, इसके पीछे वजह क्या है?
ਨਹੀਂ, ਆਰਡੀਐਫ ਦਾ ਪੈਸਾ ਜਾਂ ਹੋਰ ਹੋਵੇ, ਉਹ ਉਹਦੇ ਨਾਲ ਤਨਖਾਹਾਂ ਥੋੜ੍ਹੀ ਦਿੱਤੀਆਂ ਜਾਣੀਆਂ। ਇਹੀ ਤਾਂ ਰੌਲਾ ਏ ਵੀ ਜਿਹੜਾ ਵੀ ਪੈਸਾ ਸੈਂਟਰ ਤੋਂ ਜਾਂਦਾ ਏ ਉਹਨੂੰ ਇਹ ਮਿਸਯੂਜ਼ ਕਰਦੇ ਆ, ਲੋਕਾਂ ਤੱਕ ਤਾਂ ਪਹੁੰਚਦਾ ਨਹੀਂ। ਆਪ ਦੀਆਂ ਜਿਹੜੀਆਂ ਇਹਨਾਂ ਦੇ ਕਰਜ਼ਾ ਚੜ੍ਹਿਆ ਹੋਇਆ ਜਾਂ ਕਰਜ਼ਾ ਜਿਹੜਾ ਲੈ ਰਹੇ ਆ, ਉਹਦੇ ਲਈ ਸਾਰਾ ਪੈਸਾ ਸਕੀਮਾਂ ਦਾ ਚਲੇ ਜਾਂਦਾ। ਜਿਵੇਂ ਹੁਣ ਮੁਹੱਲਾ ਕਲੀਨਿਕ ਸੀ, ਬੰਦੇ ਦੇ ਪੁੱਤ ਬਣਾ ਕੇ ਇਹਨਾਂ ਤੋਂ ਇਹਨਾਂ ਨੇ ਤਸਵੀਰਾਂ ਲਹਾਈਆਂ, ਅਰੋਗਿਆ ਕੇਂਦਰ ਬਣਵਾਏ ਆ ਵੀ ਬਾਰਾਂ ਸੌ ਕਰੋੜ ਰੁਪਈਆ ਆ ਰਿਹਾ। ਤੇ ਕਿਸ ਖੁਸ਼ੀ 'ਚ ਬਈ ਤੁਹਾਡੀਆਂ ਸ਼ਕਲਾਂ ਦੇਖ ਕੇ ਕੋਈ ਤੁਸੀਂ ਬਹੁਤ ਵੱਡੇ ਮਾਡਲ ਹੋ, ਹੀਰੋ ਹੋ ਜਿਹੜੇ ਤੁਸੀਂ ਆਪਣੀਆਂ ਫੋਟੋਆਂ ਲਾਉਣੀਆਂ। ਇੱਕ ਪਾਸੇ ਆਪ ਦੀ ਲਾ ਲੈਂਦਾ, ਇੱਕ ਪਾਸੇ ਕੇਜਰੀਵਾਲ ਦੀ ਲਾ ਲੈਂਦਾ। ਇਸ ਕਰਕੇ ਉਹ ਸਾਰਾ ਪੈਸਾ ਤਾਂ ਮਿਸਯੂਜ਼ ਕਰ ਰਹੇ ਆ।
ਆਰਡੀਐਫ ਦਾ ਜਾਂ ਹੋਰ ਕੋਈ ਇਹਨਾਂ ਦਾ ਪੈਸਾ ਜਿਹੜਾ ਏ, ਉਹ ਸਭ ਇਹ ਝੂਠ ਬੋਲਦੇ ਆ। ਗੱਲਾਂ ਤਾਂ ਬੜੀਆਂ ਬੜੀਆਂ ਕਰਦੇ ਆ, ਚੁਟਕੀਆਂ ਨਾਲ ਐਮਐਸਪੀ ਦੇਣ ਦੀਆਂ, ਹੋਰ ਗੱਲਾਂ ਕਰਦੇ ਆ। ਇਸ ਕਰਕੇ ਸਾਰਾ ਪੈਸਾ ਹੈ ਜਿਹੜਾ ਉਹ ਸੈਂਟਰ ਸਕੀਮਾਂ ਦਾ। ਕੱਲ ਸਪੈਸ਼ਲੀ ਤੁਸੀਂ ਬਜਟ ਸੁਣਿਓ, ਕੀ ਗੱਲ ਕਹੀ ਆ ਫਾਈਨਾਂਸ ਮਿਨਿਸਟਰ ਨੇ, ਸੀਤਾਰਮਨ ਜੀ ਨੇ, ਵੀ ਇੰਨੇ ਸੌ ਕਰੋੜ, ਅਠੱਤੀ ਸੌ ਕਰੋੜ ਤੋਂ ਵੱਧ ਪੈਸਾ ਜਿਹੜਾ ਉਹ ਕੁਝ ਨੰਬਰ ਦੇ ਰਹੇ ਸੀ, ਮੇਰੇ ਐਗਜ਼ੈਕਟ ਯਾਦ ਨਹੀਂਗਾ, ਵੀ ਜਿਹਦਾ ਕੰਮ ਨੈਸ਼ਨਲ ਹਾਈਵੇ ਦਾ ਪੰਜਾਬ ਕਰਾ ਨਹੀਂ ਰਿਹਾ, ਪੈਸਾ ਦਿੱਤਾ ਪਿਆ ਏ, ਉਹ ਅੱਗੇ ਕੰਮ ਨਹੀਂ ਵੱਧ ਰਿਹਾ। ਨੈਸ਼ਨਲ ਹਾਈਵੇ ਦਾ ਪੈਸਾ ਜੇ ਉੱਥੇ ਚੱਲੇਗਾ, ਉੱਥੇ ਮਜ਼ਦੂਰਾਂ ਨੂੰ ਪੈਸਾ ਮਿਲੇਗਾ, ਠੇਕੇਦਾਰਾਂ ਨੂੰ ਪੈਸਾ ਮਿਲੂਗਾ, ਰੇਤਾ ਬਜਰੀ ਵਾਲਿਆਂ ਨੂੰ ਪੈਸਾ ਮਿਲੂਗਾ, ਸੀਮੈਂਟ ਵਾਲਿਆਂ ਨੂੰ ਪੈਸਾ ਮਿਲੂਗਾ, ਇੰਜੀਨੀਅਰਾਂ ਦੀਆਂ ਤਨਖਾਹਾਂ ਮਿਲਣਗੀਆਂ, ਕੰਮ ਜਿਹੜਾ ਕਰੂਗਾ। ਜਦੋਂ ਕੰਮ ਹੀ ਨਹੀਂ ਕੋਈ ਹੋਣਾ ਤੇ ਫਿਰ ਕੰਮ ਕਿੱਥੋਂ ਚੱਲਣਾ ਹੈ? ਕਈ ਵਾਰ ਕੀ ਹੁੰਦਾ ਨਾ, ਉਹ ਗੱਲ ਇੱਕ ਤਾਂ ਸੱਚ ਮੂੰਹ ਚੋਂ ਨਿਕਲ ਗਿਆ ਕੱਲ। ਜਦੋਂ ਇਹ ਗੱਲ ਕਹਿਣ ਲੱਗੇ, ਮੀਡੀਆ ਨੇ ਕੁਐਸਚਨ ਕੀਤਾ ਕੱਲ ਕਪੂਰਥਲਾ ਹਾਊਸ ਮੂਹਰੇ, ਉਦੋਂ ਕਹਿਣ ਲੱਗੇ ਮੁੱਖ ਮੰਤਰੀ ਪੰਜਾਬ ਦੇ ਵੀ ਭਾਈ, ਉਹ ਕਹਿੰਦੇ ਵੀ ravneet bittu ਦੇ ਤੁਸੀਂ ਪਾਰਟੀ ਦੇ bjp ਵਾਲਿਆਂ ਤੇ ਤੇ ਉਹਨਾਂ ਦੇ ਮਿੱਤਰਾਂ ਤੇ ਦੋਸਤਾਂ ਤੇ ਐਫ ਆਈ ਆਰ ਦਰਜ ਕਰ ਰਹੇ ਹੋ। ਕਹਿੰਦੇ ਬਿਲਕੁਲ ਨਹੀਂ, ਮੈਂ ਤਾਂ ਐਫ ਆਈ ਆਰ ਦਰਜ ravneet bittu ਦੇ ਦੋਸਤ ਆਸ਼ੂ ਤੇ ਵੀ ਕੀਤੀ ਸੀ। ਉਹਨਾਂ ਦੇ ਮੂੰਹ ਚੋਂ ਗੱਲ ਨਿਕਲ ਗਈ ਵੀ ਅੱਜ ਉਹ ਕਿਤੇ ਹੋਰ ਨੇ। ਪਰ ਅੱਜ ਇਹ ਗੱਲ ਸਾਫ਼ ਹੋ ਗਈ ਵੀ ਭਾਰਤ ਭੂਸ਼ਣ ਆਸ਼ੂ ਤੇ ਵੀ ਤਾਂ ਪਰਚਾ ਕੀਤਾ ਸੀ ਵੀ ਉਹ ਮੇਰੇ ਦੋਸਤ ਸੀ। ਅੱਜ ਵੀ ਜਿਹਨਾਂ ਤੇ ਪਰਚੇ ਹੋ ਰਹੇ ਆ, ਚਾਹੇ ਉਹ ਰਾਜੀਵ ਰਾਜਾ ਜੀ ਹੋਣ, ਚਾਹੇ ਉਹ ਰਜੇਸ਼ ਅੱਤਰੀ ਜੀ ਹੋਣ, ਚਾਹੇ ਹੋਰ ਲੋਕਾਂ ਤੇ ਜਿਹਨਾਂ ਤੇ ਰੇਡਾਂ ਚੱਲ ਰਹੀਆਂ, ਉਹਨਾਂ ਦੇ ਨਾਂ ਲਵਾਂ ਮੈਂ। ਇਸ ਕਰਕੇ ਪਰ ਆਸ਼ੂ ਵੀ ਹਾਈ ਕੋਰਟ ਨੇ ਕੁਐਸ਼ ਕਰਤੇ ਕੇਸ ਵੀ ਇਹ ਝੂਠੇ ਕੇਸ ਨੇ, ਸੱਤ ਸੱਤ ਮਹੀਨੇ ਜੇਲ੍ਹ 'ਚ ਰੱਖ ਕੇ ਕੁਐਸ਼ ਹੋਇਆ ਕੇਸ, ਤੇ ਉਹਦਾ ਕੌਣ ਹਿਸਾਬ ਦਊਗਾ ਜੀ? ਦੇਣਾ ਤਾਂ ਪੈਣਾ। ਤੇ ਆ ਵੀ ਆ ਹੁਣੀ ਮੈਂ ਪਤਾ ਲੈ ਰਿਹਾ ਸੀ ਵੀ ਜਿੰਨੇ ਜਿੰਨੇ ਵੀ ਲੋਕ ਇਹਨਾਂ ਨੇ ਅਰੈਸਟ ਕੀਤੇ ਆ, ਉਹ ਸਾਰਿਆਂ ਨੂੰ ਕੋਰਟ ਨੇ ਜਿਹੜੀਆਂ ਇਹ ਉਹਨਾਂ ਦੀ ਇੰਟਰੋਗੇਸ਼ਨਾਂ ਕਰ ਰਹੇ ਸੀ, ਜੋ ਇਹ ਉਹਨਾਂ ਨੂੰ ਪੁਲਿਸ ਸੀਆਈਏ ਸਟਾਫ 'ਚ ਰੱਖ ਕੇ ਉਹਨਾਂ ਨਾਲ ਧੱਕਾ ਕਰ ਰਹੇ ਸੀ, ਪਰ ਉਹ ਬਿਲਕੁਲ ਵੀ ਕੋਈ ਰਿਮਾਂਡ ਨਹੀਂ ਦਿੱਤਾ ਪੁਲਿਸ ਨੇ। ਅੱਜ ਆਪਣੇ ਆਪਣੀ ਉਹ ਜੇਲ੍ਹ 'ਚ ਚਲੇ ਗਏ ਨੇ। ਤੇ ਜੇਲ੍ਹ ਤੋਂ ਜਾਣ ਤੋਂ ਬਾਅਦ ਉਹ ਪੋਲੀਟੀਕਲ ਕੇਸ ਨੇ, ਕੋਰਟ ਜੱਜ ਦੇਖਣਗੇ, ਉਹਨਾਂ ਦੀ ਬੇਲ ਹੋ ਜਾਏਗੀ, ਫਿਰ ਕੀ ਹੋ ਜਾਊਗਾ ਬਈ, ਫਿਰ ਕੀ ਹੋ ਗਿਆ? ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਏ, ਇਹ ਬੜੀਆਂ ਕਰਨੀਆਂ ਬੜੀਆਂ ਸੌਖੀਆਂ ਨੇ, ਇਹ ਗੰਢਾਂ ਖੋਲਣੀਆਂ ਬਹੁਤ ਔਖੀਆਂ ਹੁੰਦੀਆਂ। ਕਈ ਵਾਰ ਇਹ ਗੱਠ ਆ ਜਿਹੜੀ ਜਦੋਂ ਪੈ ਜਾਂਦੀ ਹੈ ਨਾ, ਫਿਰ ਇਹ ਗੱਠ ਖੁੱਲਦੀ ਨਹੀਂਗੀ। ਤੇ ਆਪਾਂ ਤਾਂ ਸੁੱਖ ਨਾਲ ਗੱਠਾਂ ਹੀ ਗੱਠਾਂ ਪਾਈਆਂ, ਕਿਸੇ ਨੇ ਬਣਾਈ ਤਾਂ ਹੈ ਹੀ ਨਹੀਂ। ਆਪਾਂ ਤਾਂ ਹਰੇਕ ਨਾਲ ਹਰੇਕ ਨਾਲ ਵੀ ਇਹ ਸੋਚ ਕੇ ਵੀ ਸ਼ਾਇਦ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ, ਇਹ ਲੋਕਾਂ ਦਾ ਰਾਜ ਆ, ਇਹ ਲੋਕਾਂ ਦਾ ਰਾਜ ਆ ਭੰਡ ਸਾਹਿਬ, ਜਾਗੋ, ਉੱਠੋ। ਇਹ ਮੈਨੂੰ ਤੁਹਾਡੀ ਸ਼ਕਲ ਯਾਦ ਆ ਰਹੀ ਹੈ ਵੀ ਜੇ ਤੁਸੀਂ ਤੁਹਾਡੇ ਤੇ ਇਹ ਪਰਚੇ ਦਰਜ ਹੋਣਗੇ ਜੋ ਤੁਸੀਂ ਕੀਤਾ ਏ, ਤੇ ਮੈਨੂੰ ਤੁਹਾਡੀ ਸ਼ਕਲ ਦਿਖ ਰਹੀ ਹੈ ਜਿਵੇਂ ਤੁਸੀਂ ਡਿੱਗੀ 'ਚ ਪਏ ਸੀ ਨਾ। ਇੱਕ ਤੁਹਾਡੀ ਵੀਡੀਓ ਚੱਲਦੀ ਹੈ ਜਦੋਂ ਤੁਸੀਂ ਪ੍ਰੈਸ ਕਲੱਬ 'ਚੋਂ ਭੱਜੇ ਸੀ, ਪ੍ਰੈਸ ਕਲੱਬ ਚੰਡੀਗੜ੍ਹ 'ਚੋਂ ਡਿੱਗੀ 'ਚ ਪੈ ਕੇ ਭੱਜੇ ਸੀ, ਪ੍ਰੈਸ ਵਾਲੇ ਤੁਹਾਡੇ ਮਗਰ ਮਗਰ ਸੀ। ਤੁਸੀਂ ਉਹ ਹਾਲਾਤ ਸੀਗੇ ਵੀ ਤੁਹਾਨੂੰ ਤਿੰਨ, ਪਹਿਲੀ ਲਾਈਨ, ਦੂਜੀ, ਤੀਜੀ ਤੋਂ ਪਿੱਛੇ ਡਿੱਗਣਾ ਪਿਆ ਸੀ, ਲੁੱਕ ਕੇ ਡਿੱਗੀ 'ਚ ਬਚ ਕੇ ਭੱਜਣਾ ਪਿਆ ਸੀ। ਤੁਹਾਡੇ ਹਾਲਤ ਸੀ ਜੋ, ਉਹੀ ਹਾਲਾਤ ਮੈਨੂੰ ਤੁਹਾਡੇ ਦਿਖ ਰਹੇ ਆ ਵੀ ਉਸੇ ਸੀਟਾਂ ਤੇ ਬਹਿ ਕੇ ਤੁਹਾਨੂੰ ਥਾਣਿਆਂ 'ਚ ਜਾਂ ਤਰੀਕਾਂ ਤੇ ਜਾਣਾ ਪਊਗਾ। ਲੱਤਾਂ ਨੇ ਭਾਰ ਨਹੀਂ ਚੱਕਣਾ, ਲੱਤਾਂ ਨੇ ਜਿਹੜੀਆਂ ਲੱਤਾਂ ਨੇ ਉਹ ਇੰਨੀਆਂ ਕਮਜ਼ੋਰ ਨੇ ਕਿ ਉਹਨਾਂ ਨੇ ਭਾਰ ਨਹੀਂ ਚੱਕਣਾ ਮੁੜ ਕੇ। ਇਹ ਗੱਲ ਵਾਰੀ ਵੱਟਾ ਭੱਜਦਿਆਂ ਨੂੰ ਬਾਣ ਇੱਕੋ ਜੇ। ਇਸ ਕਰਕੇ ਤੁਸੀਂ ਆਪਣੇ ਵੱਲੋਂ ਬਾਜੀ ਪਾਤੀ ਆ, ਬਾਜੀ ਮੋੜਨ ਦਾ ਟਾਈਮ ਆ ਜਿਹੜਾ, ਉਹਦੀ ਉਡੀਕ ਕਰੋ। ਇਸ ਕਰਕੇ ਦਿਨ ਨੇੜੇ ਨੇ। ਪਹਿਲਾਂ ਤਾਂ ਇਹ ਚੀਜ਼ਾਂ ਤੋਂ ਪਹਿਲਾਂ ਮੈਂ ਦੁਬਾਰਾ ਤੁਹਾਨੂੰ ਯਾਦ ਕਰਾ ਦਾਂ ਵੀ ਮੈਂ ਕਿਹਾ ਸੀ ਜਿੱਦਣ ਹਾਊਸ ਖਤਮ ਹੋ ਜਾਏਗਾ, ਉਦੋਂ ਇੱਕ ਦਿਨ ਦੋ ਦਿਨਾਂ ਬਾਅਦ ਮੈਂ ਇਹਨਾਂ ਦੇ ਬਾਰੇ ਵੀ ਕਿਉਂ, ਕੀ ਕਾਰਨ ਜਿਹੜੇ ਇਹ ਧੱਕੇ ਹੋਏ ਆ, ਉਹਦੇ ਬਾਰੇ ਮੈਂ ਤੁਹਾਡੇ ਤੋਂ ਜਵਾਬ ਮੰਗਣ ਆਉਂਗਾ, ਪੁੱਛਣ ਆਉਂਗਾ। ਹਿੰਮਤ ਹੋਈ ਤਾਂ ਗੱਲ ਕਰ ਲਿਓ, ਨਹੀਂ ਜੋ ਮੇਤੋਂ ਬਣ ਪਾਊਗਾ ਮੀਡੀਆ ਦੇ ਮੂਹਰੇ ਸਾਰਿਆਂ ਦੇ, ਉਹ ਮੈਂ ਚੀਜ਼ਾਂ ਸਾਰੀਆਂ ਕਹਿ ਕੇ ਜਾਊਂਗਾ। ਮੈਂ ਮੀਡੀਆ ਰਾਹੀਂ ਵੀ ਕਹਿ ਦਿੰਦਾ ਵੀ ਤੁਹਾਡਾ ਆਫਿਸ, ਮੈਂ ਈਮੇਲ ਰਾਹੀਂ ਵੀ, ਮੈਂ ਟੈਲੀਫੋਨ ਰਾਹੀਂ ਵੀ, ਮੈਂ ਟਾਈਮ ਵੀ ਲਿਖਾ ਦੂੰਗਾ, ਮੈਂ ਟਾਈਮ ਮੰਗ ਵੀ ਲਊਂਗਾ। ਜੇ ਮਾੜੀ ਮੋਟੀ ਮਾੜੀ ਮੋਟੀ ਸ਼ਰਮ ਬਾਕੀ ਆ ਤਾਂ ਜ਼ਰੂਰ ਤੁਹਾਡਾ ਸਟਾਫ ਜਿਹੜਾ ਏ ਉਹ ਮੈਨੂੰ ਮੇਰੇ ਨਾਲ ਸੰਪਰਕ ਕਰਕੇ ਮੈਨੂੰ ਟਾਈਮ ਦੇ ਦੇਵੇ ਤਾਂ ਬਹੁਤ ਚੰਗੀ ਗੱਲ ਹੋਊ। ਨਹੀਂ ਤਾਂ ਮੈਂ ਤਾਂ ਜਿਹੜਾ ਉਹ ਇੱਕ ਮੁੱਖ ਮੰਤਰੀ ਆ, ਕੋਈ ਆਮ ਬੰਦੇ ਦੇ ਘਰੇ ਨਹੀਂ ਮੈਂ, ਨਾ ਕਿਸੇ ਦੇ ਜਾਣਾ ਚਾਹੀਦਾ। ਪਰ ਜਦੋਂ ਮੁੱਖ ਮੰਤਰੀ ਕਿਸੇ ਨਾਲ ਧੱਕਾ ਕਰੇ, ਇਹ ਕੀ ਹੋ ਸਕਦਾ ਵੀ ਤੂੰ ਕਿਸੇ ਨਾਲ ਹੀ ਕਿਸੇ ਨੂੰ ਕਰ ਦੇ, ਕਿਸੇ ਤੇ ਪਰਚੇ ਦਰਜ ਕਰ ਦੇ, ਕਿਸੇ ਨੂੰ ਤੂੰ ਟੰਗ ਦੇ, ਕੋਈ ਬੋਲੂ ਨਹੀਂ, ਕੋਈ ਬੋਲੂ ਨਹੀਂ ਵੀ ਕਿਸੇ ਨੂੰ ਕਿਤੇ ਸਿੱਟ ਦਾਂਗੇ। ਇਹ ਨਹੀਂ ਹੋਊਗਾ। ਮੂਹਰੇ ਆ ਕੇ ਗੱਲ ਕਰੂੰਗਾ ਤੇ ਸਾਰੇ ਪੰਜਾਬ ਨੂੰ, ਪੰਜਾਬੀਆਂ ਨੂੰ ਪਤਾ ਲੱਗਣਾ ਚਾਹੀਦਾ।
ਵੀ ਪੰਜਾਬੀ ਕਦੇ ਭੱਜਦਾ ਨਹੀਂ ਪਿੱਠ ਦਿਖਾ ਕੇ, ਮੂਹਰੇ ਆ ਕੇ ਪੰਜਾਬੀ ਖੜਾ ਹੁੰਦਾ ਏ, ਤੇ ਉਸ ਗੱਲ ਲਈ ਤਿਆਰ ਰਹੋ। ਜੋ ਮੈਂ ਤਿਆਰ ਹਾਂ, ਜੋ ਤਾਕਤ ਦਿਖਾਉਣੀ ਆ, ਆਪਣੇ ਡੀਜੀਪੀ ਨੂੰ ਖੜਾ ਕਰ ਲਿਓ, ਜਿਹੜੀ ਤਕੜੀ ਤੋਂ ਤਕੜੀ ਫੋਰਸ ਆਪਣੀ ਉਹ ਲਾ ਕੇ ਖੜੀ ਕਰ ਲਿਓ, ਜੋ ਥੋਤੋਂ ਕਰ ਹੋਊਗਾ ਉਹ ਕਰ ਲਿਓ, ਉਹ ਤੁਹਾਡੀ ਮਰਜ਼ੀ ਆ, ਤੁਸੀਂ ਤਾਕਤ ਚੋਂ ਸੱਤਾ ਚੋਂ ਆ, ਪਰ ਮੈਂ ਜ਼ਰੂਰ ਆਉਂਗਾ। ਧੰਨਵਾਦ।